ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਭਾਈ Amritpal Singh ਨੂੰ ਲੈ ਕੇ ਹਰ ਰੋਜ਼ ਮਤਲਬ ਇੱਕ ਨਵੀਂ ਤੋਂ ਨਵੀਂ ਖਬਰ ਆਉਂਦੀ ਹੈ, ਪਰ ਗੱਲ ਕਰਦੇ ਹਾਂ sukhbir Singh Badal ਦੀ। ਜਿਵੇਂ ਆਪਣੇ ਆਪ ਨੂੰ ਐਡੇ ਵੱਡੇ ਨੇਤਾ ਕਹਾਉਂਦੇ ਨੇ। ਬਾਕੀ ਦੂਜੀ ਗੱਲ ਸਭ ਤੋਂ ਵੱਡੀ ਇਹ ਹੈ ਵੀ ਜਿਵੇਂ ਪੰਜਾਬ ਬਚਾਓ ਯਾਤਰਾ ਇਹਨਾਂ ਨੇ ਕੱਢੀ ਸੀ, ਇਹਦਾ ਅਰਥ ਕੀ ਹੈ ਵੀ ਪੰਜਾਬ ਦੇ ਲਈ ਬੰਦੇ ਨੇ ਕੰਮ ਕਰਨਾ, ਪੰਜਾਬ ਦੇ ਲਈ ਮੂਹਰੇ ਲੱਗਣਾ। ਤੇ ਗੱਲ ਵਿੱਚ ਵਿਚਾਲੇ ਦੀ ਇਹੀ ਹੈ ਵੀ ਜਿਹੜੇ ਪੰਜਾਬ ਦੇ ਵਿੱਚ ਨੌਜਵਾਨ ਨੇ, ਜਿਨ੍ਹਾਂ ਨੂੰ ਜਾਣਬੁੱਝ ਕੇ ਸਰਕਾਰਾਂ ਨੇ ਅੰਦਰ ਦਿੱਤਾ ਹੋਇਆ, ਉਹਨਾਂ ਬਾਰੇ ਇਹਨਾਂ ਨੇ ਕਦੇ ਵੀ ਖੁੱਲ੍ਹ ਕੇ ਗੱਲ ਨਹੀਂ ਕੀਤੀ। ਵੀ ਜਿਵੇਂ ਤੁਸੀਂ ਅਕਾਲੀ ਦਲ ਦੇ ਹੁਣ ਇੱਕ ਆਗੂ ਹੀ ਹੈ, ਕਿਉਂਕਿ ਬਾਦਲ ਜਿਹੜਾ parkash singh badal ਸੀ ਉਹ ਤਾਂ ਨਹੀਂ ਹੈਗਾ। ਉਸ ਤੋਂ ਬਾਅਦ ਇਹਦੀ ਜਿਹੜੀ ਕਿ ਘਰ ਵਾਲੀ ਆ ਉਹ ਤੇ ਬਸ sukhbir Singh Badal party ਦੇ ਮੁੱਖ ਯਾਨੀ ਇਹ ਰਹਿ ਗਏ ਨੇ। ਪਰ ਹੁਣ ਇਹਨਾਂ ਨੇ ਕਦੇ ਵੀ ਭਾਈ Amritpal Singh ਦੇ ਹੱਕ ਦੇ ਵਿੱਚ ਕੋਈ ਨਾ ਤਾਂ ਮੁਹਿੰਮ ਚੱਕਣ ਦੀ ਕੋਸ਼ਿਸ਼ ਕੀਤੀ ਹੈ ਔਰ ਨਾ ਹੀ ਇਹਨਾਂ ਨੇ ਕੋਈ ਮੂਹਰੇ ਲੱਗ ਕੇ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਗੱਲ ਇਹੀ ਹੈ ਵੀ ਯਾਰ ਜਿਵੇਂ ਲੋਕਾਂ ਨੂੰ ਹੁਣ ਕਦੇ ਕਿਸੇ ਸਕੀਮ ਤੇ ਲਾ ਕੇ, ਕਦੇ ਕਿਸੇ ਗੱਲਾਂ ਤੇ ਲਾ ਕੇ ਇਹ ਵੋਟਾਂ ਲੈਣ ਦੀ ਹਰ ਵੇਲੇ ਕੋਸ਼ਿਸ਼ ਕਰਦੇ ਰਹਿੰਦੇ ਨੇ, ਨਵੀਆਂ-ਨਵੀਆਂ ਚਾਲਾਂ ਖੇਡਦੇ ਰਹਿੰਦੇ ਨੇ। ਪਰ ਗੱਲ ਪੰਜਾਬ ਦੇ ਉਹਨਾਂ ਮੁੱਦਿਆਂ ਦੀ ਫੇਰ ਆ ਜਾਂਦੀ ਹੈ ਜਿਹੜੇ ਅਹਿਮ ਹੁੰਦੇ ਨੇ, ਜਿਨ੍ਹਾਂ ਮੁੱਦਿਆਂ ਦੀ ਲੋਕਾਂ ਨੂੰ ਭਾਲ ਹੈ, ਲੋੜ ਹੈ ਵੀ ਯਾਰ ਇਹ ਸਾਡੇ ਮੁੱਦੇ ਆ ਜਿਹੜੇ ਸੋਲਵ ਹੋਣ। ਜਿਵੇਂ ਹੁਣ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ ਪੰਜਾਬ ਦੇ ਵਿੱਚ, ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਹਰ ਰੋਜ਼ ਕੋਈ ਨਾ ਕੋਈ ਮੁੱਦਾ ਉੱਠ ਖੜਦਾ ਹੈ। ਦੂਜੀ ਗੱਲ ਚਿੱਟੇ ਨੂੰ ਲੈ ਕੇ ਤੁਹਾਨੂੰ ਹਰ ਰੋਜ਼ ਦੀ ਪਤਾ, ਉਹ ਤਾਂ ਆਪਣੇ ਇੱਕ ਆਮ ਹੀ ਮਤਲਬ ਇੱਕ ਬਿਮਾਰੀ ਚੱਲ ਗਈ ਹੈ ਚਿੱਟੇ ਦੀ, ਜਿਹੜੀ ਤੇ ਕਿ ਕਿਸੇ ਵੀ ਸਰਕਾਰ ਵੱਲੋਂ ਰੋਕਥਾਮ ਨਹੀਂ ਹੈਗੀ। ਤੇ ਤੀਸਰਾ ਨੰਬਰ ਗੱਲ ਆਉਂਦੀ ਹੈ ਵੀ ਜਿਵੇਂ ਨੌਜਵਾਨ ਪੰਜਾਬ ਦੇ ਜਿਹੜੇ ਕਿ ਕੋਈ ਚੰਗਾ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਨਾ ਤਾਂ ਇਹ ਸਰਕਾਰ ਅੰਦਰੋਂ ਬਾਹਰ ਕੱਢਣਾ ਚਾਹੁੰਦੀ ਹੈ ਔਰ ਨਾ ਹੀ ਕੋਈ ਵਿਪਕਸ਼ ਦੀਆਂ ਜਿਹੜੀਆਂ ਪਾਰਟੀਆਂ ਨੇ ਉਹ ਮੂਹਰੇ ਲੱਗ ਕੇ ਕੋਈ ਮੁੱਦਾ ਧਰਦੇ ਨੇ ਵੀ ਯਾਰ ਊਂ ਤਾਂ ਤੁਸੀਂ ਇਹਨਾਂ ਦੇ ਵਿਰੋਧੀ ਹੋ, ਜੇ ਫਿਰ ਤੁਸੀਂ ਵਾਕਈ ਵਿਰੋਧੀ ਹੋ ਤਾਂ ਭਾਈ Amritpal Singh ਦੇ ਹੱਕ ਦੇ ਵਿੱਚ ਤੁਸੀਂ ਗੱਲ ਕਰਕੇ ਵੇਖੋ ਤੇ ਉਹਦੇ ਹੱਕ ਦੇ ਵਿੱਚ ਤੁਸੀਂ ਮੋਰਚੇ ਲਾਓ ਜਾਂ ਜੋ ਵੀ ਕਰੋ। ਪਰ ਗੱਲ ਇਹੀ ਆ ਵੀ ਅਕਾਲੀ ਦਲ ਦੇ ਨੇਤਾ ਊਂ ਤਾਂ ਬਥੇਰੇ ਵੱਡੇ ਵੱਡੇ ਭਾਸ਼ਣ ਦਿੰਦੇ ਨੇ, ਪਰ ਜਿਹੜੀ ਜਮਾਂ ਮੇਨ ਗੱਲ ਹੁੰਦੀ ਹੈ ਨਾ, ਉਸ ਤੇ ਕੋਈ ਵੀ ਗੱਲ ਨੇਤਾ ਨਹੀਂ ਕਰਨਾ ਚਾਹੁੰਦਾ। ਪਤਾ ਨਹੀਂ ਤਾਂ ਇਹਨਾਂ ਦੀ ਰਲੀ ਮਿਲੀ ਕੋਈ ਭੁਗਤ ਹੁੰਦੀ ਹੈ ਵੀ ਉੱਤੋਂ ਉੱਤੋਂ ਇੱਕ ਦੂਜੇ ਤੇ ਨਿਸ਼ਾਨੇ ਲਾਉਂਦੇ ਨੇ।
ਦਿਲੋਂ ਨਾ ਤਾਂ ਇਹਨਾਂ ਨੂੰ ਕਿਸੇ ਨੌਜਵਾਨ ਨਾਲ ਪਿਆਰ ਹੈ ਔਰ ਨਾ ਹੀ ਕਿਸੇ ਪੰਜਾਬ ਦੀ ਹੋਰ ਗੱਲਬਾਤ ਨਾਲ ਕੋਈ ਲੈਣਾ ਦੇਣਾ। ਇਹਨਾਂ ਨੇ ਸਿਰਫ ਕੁਰਸ- ਕੁਰਸੀਆਂ ਹਾਸਲ ਕਰਨੀਆਂ ਹੁੰਦੀਆਂ ਨੇ, ਪੈਸਾ ਵੱਢਣਾ ਹੁੰਦਾ, ਲੋਕਾਂ ਦਾ ਗਲ ਵੱਢਣਾ ਹੁੰਦਾ, ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਇਹਨਾਂ ਨੂੰ ਠੇਸ ਪਹੁੰਚਾਉਣੀ ਹੁੰਦੀ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ sukhbir Singh Badal ਨੂੰ ਵੀ ਜੇ ਅਗਰ ਕੁਝ ਚੰਗਾ ਕਰਨਾ ਤਾਂ ਤੁਸੀਂ Bhagwant mann ਦੇ ਵਿਰੋਧੀ ਹੋ, ਵਿਪਕਸ਼ ਪਾਰਟੀ ਆ, ਤੇ ਮੰਨ ਲਓ ਸਾਰਿਆਂ ਨੂੰ ਸਾਡੀ ਅਪੀਲ ਹੈ ਵੀ ਯਾਰ ਜਿਹੜਾ bhai amritpal singh ਦਾ ਮੁੱਦਾ ਇਹਨੂੰ ਲੈ ਕੇ ਤੁਸੀਂ ਮੂਹਰੇ ਲੱਗ ਕੇ ਵਿਰੋਧ ਕਰੋ, ਮੋਰਚੇ ਲਾਓ, ਜਿਵੇਂ ਕਿ ਤੁਸੀਂ ਪੰਜਾਬ ਬਚਾਓ ਯਾਤਰਾ ਕੱਢੀ ਸੀ। ਸੋ ਉਸੇ ਤਰ੍ਹਾਂ ਹੀ ਨੌਜਵਾਨਾਂ ਨੂੰ ਆਪਦੀ ਪਾਰਟੀ ਦੇ ਯੂਥ ਨੂੰ ਨਾਲ ਲੈ ਕੇ bhai amritpal singh ਦੇ ਹੱਕ ਦੇ ਵਿੱਚ ਇੱਕ ਮੁਹਿੰਮ ਚਲਾਓ। ਇਹ ਸਰਕਾਰ ਨੂੰ ਵਿਖਾਓ ਕਿ ਭਾਈ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦੀ ਲੋੜ ਹੈ, ਇਸ ਬੰਦੇ ਦੀ ਲੋੜ ਹੈ, ਤਾਂ ਇਸ ਨੂੰ ਬਾਹਰ ਕੱਢਿਆ ਜਾਵੇ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਧੱਕਮ ਧੱਕੀ ਉਹਦੇ ਤੇ ਐਨ ਐਸ ਏ ਲਾ ਕੇ ਉਹਨੂੰ ਅੰਦਰ ਰੱਖਿਆ ਹੋਇਆ। ਪੰਜਾਬ ਸਰਕਾਰ ਉਹ ਤੋਂ ਡਰਦੀ ਹੈ ਵੀ ਕਿਤੇ ਕੱਲ੍ਹ ਨੂੰ ਉਹ ਮੁੱਖ ਮੰਤਰੀ ਨਾ ਬਣ ਜੇ। ਸੋ ਇਸ ਕਰਕੇ ਮੇਰੀ ਬੇਨਤੀ ਹੈ ਜਿੰਨੇ ਵੀ ਵਿਪਕਸ਼ ਨੇਤਾ ਨੇ, ਇਹਨਾਂ ਦੇ ਪਾਰਟੀਆਂ ਵਿਰੋਧੀ ਨੇ, ਸਾਰਿਆਂ ਨੂੰ ਹੀ ਆ, ਪਰ ਖਾਸ ਕਰਕੇ sukhbir Singh Badal ਨੂੰ ਆ ਵੀ ਭਾਈ ਤੂੰ ਮੂਹਰੇ ਲੱਗ ਕੇ, ਊਂ ਵੀ ਤੂੰ ਇੱਧਰ ਉੱਧਰ ਭੱਜੇ ਹੀ ਫਿਰਦਾ, ਮੂਹਰੇ ਲੱਗ ਕੇ ਇਹ ਮੁਹਿੰਮ ਨੂੰ ਚੱਕ ਕੇ ਕੋਈ ਐਸਾ ਮਤਲਬ ਇੱਕ ਅਹ, ਜਿਵੇਂ ਕਹਿੰਦੇ ਹੁੰਦੇ ਆ ਚੱਕਰ ਵੀ ਰਚੋ ਕਿ ਜਿਹੜਾ ਕਿ ਇਸ ਪਾਰਟੀ ਨੂੰ, ਜਿਹੜੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੂੰ ਮਜਬੂਰ ਹੋ ਕੇ ਬੰਦਾ ਬਾਹਰ ਕੱਢਣਾ ਪਵੇ। ਅੱਜ ਦੀ ਆਪਣੀ ਇਹੀ ਅਪੀਲ ਸੀ ਪੰਜਾਬੀਓ। ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ ਹੁੰਦਾ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।